ਚਲੋ ਫੋਟੋ ਨਾਲ ਲਓ ਸਾਰੇ। ਜੇ ਉਧਰ ਨੂੰ ਕਰਨਾ, ਉਧਰ ਮੂੰਹ ਕਰ ਲੈਣਾ, ਕਰ ਲੈਣੇ। ਉਹ ਤੇ ਆਈ ਜਾਣਾ, ਹੋ ਜਾਵੇ।
ਤੁਸੀਂ ਅੱਗ ਲੱਗੀ ਹੋਈ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜੋ ਵੀ ਦੋਸ਼ੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਕਿਉਂਕਿ ਜਿੰਨੇ ਅੱਜ ਇਹ ਕਾਰਵਾਈ ਕੀਤੀ ਹੈ, ਕੱਲ੍ਹ ਨੂੰ ਹੋਰ ਵੀ ਕੋਈ ਨੁਕਸਾਨ ਕਰ ਸਕਦਾ, ਕਿਉਂਕਿ ਇਸ ਤਰ੍ਹਾਂ ਤਾਂ ਕੋਈ ਅੱਗ ਲੱਗ ਨਹੀਂ ਸਕਦੀ। ਜਿਸ ਤਰ੍ਹਾਂ ਮੈਂ ਹੁਣ ਪਿੱਛੇ ਵੀ ਦਿਖਾਵਾਂ, ਇੱਥੇ ਕੋਈ ਤਾਰ ਵਗੈਰਾ ਤਾਂ ਕੁਛ ਹੈ ਹੀ, ਐਸਾ ਤਾਂ ਕੋਈ ਸਿਸਟਮ ਹੀ ਨਹੀਂ ਹੈਗਾ, ਜਾਂ ਕੋਈ ਜਿਵੇਂ ਕਣਕ ਦੇ ਨਾੜ ਨੂੰ ਅੱਗ ਲੱਗਦੀ ਹੈ, ਐਸਾ ਤਾਂ ਹੁਣ ਕਣਕ ਵਾਲਾ ਮੌਸਮ ਵੀ ਨਹੀਂ ਹੈਗਾ, ਸਭ ਦੀਆਂ ਜੀਰੀਆਂ ਲੱਗ ਚੁੱਕੀਆਂ। ਹੋਈ ਤਾਂ ਇਹ ਸਾਜ਼ਿਸ਼ ਦੇ ਤਹਿਤ ਹੀ ਕੀਤਾ ਗਿਆ ਹੈ। ਕਿਸੇ ਕੀਤਾ ਵੀ 2-3 ਦਿਨ ਇਹਦਾ ਪਹਿਲਾਂ ਰੇਕੀ ਕੀਤੀ ਗਈ ਹੈ, ਜੋ ਮੈਨੂੰ ਦੇਖੇ ਲੱਗਦਾ ਪਿਆ, ਜਿਵੇਂ ਇੱਥੇ ਮੈਨੂੰ ਸਮਾਨ ਮਿਲਿਆ ਥੋੜ੍ਹਾ ਬਹੁਤਾ, ਉਸ ਤਹਿਤ ਤਾਂ ਮੈਨੂੰ ਇਹੀ ਲੱਗਦਾ ਵੀ ਜਿਹਨੇ ਰੇਕੀ ਰੂਕੀ ਕਰਕੇ ਹੀ ਇਹਨੂੰ ਅੰਜਾਮ ਦਿੱਤਾ ਹੈ, ਇਹ ਨੁਕਸਾਨ ਕੀਤਾ ਹੈ। ਹੁਣ ਮੈਨੂੰ ਇਹੀ ਡਰ ਹੈ ਵੀ ਅੱਗੇ ਹੋ ਸਕਦਾ ਉਹ ਕੋਈ ਮੇਰੀ ਫੈਮਿਲੀ ਦਾ ਵੀ ਨੁਕਸਾਨ ਕਰ ਸਕਦਾ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੋ ਵੀ ਦੋਸ਼ੀ ਆ ਉਹਨੂੰ ਜਲਦੀ ਤੋਂ ਜਲਦੀ ਫੜੋ ਤੇ ਉਹਨੂੰ ਸਜ਼ਾ ਦਿਓ, ਕਿਉਂਕਿ ਮੈਨੂੰ ਇਹ ਡਰ ਹੈ ਅੱਗੇ ਮੇਰੇ ਕੋਈ ਪਰਿਵਾਰ ਦਾ ਨਾ ਨੁਕਸਾਨ ਕਰ ਦੇ, ਕਿਉਂਕਿ ਜਿਸ ਤਰ੍ਹਾਂ ਹੁਣ ਬਾਹਰ ਬੱਚੇ ਖੇਲਦੇ ਨੇ ਜਾਂ ਬੱਚੇ ਆਉਂਦੇ ਜਾਂਦੇ ਨੇ, ਜੋ ਇਹ ਕੁਛ ਕਰ ਸਕਦਾ, ਐਡਾ ਵੱਡਾ ਨੁਕਸਾਨ ਕਰ ਸਕਦਾ, ਉਹ ਕੱਲ੍ਹ ਨੂੰ ਬੱਚਿਆਂ ਤੱਕ ਵੀ ਪਹੁੰਚ ਸਕਦਾ, ਪਰਿਵਾਰਿਕ ਵੀ ਹੋ ਸਕਦਾ, ਕੱਲ੍ਹ ਨੂੰ ਕੋਈ ਚੋਰ ਸੰਬੰਧੀ ਹੋ ਸਕਦਾ।
ਕਿਸੇ ਤੇ ਸ਼ੱਕ ਹੈ?
ਸ਼ੱਕ ਇਹ ਜੇ ਇਸ ਤਰ੍ਹਾਂ ਤਾਂ ਨਹੀਂ ਮੈਂ ਜੇ ਕੁਝ ਕਹਿ ਸਕਦਾ ਸ਼ੱਕ ਦੇ ਬਾਰੇ ਤਾਂ, ਬਸ ਇਹ ਤਾਂ ਹੁਣ ਜੋ ਵੀ ਹੈ, ਮੈਨੂੰ ਆਪਣੀ ਪੰਜਾਬ ਪੁਲਿਸ ਤੇ ਮਾਣ ਹੈ ਵੀ ਜੋ ਵੀ ਹੋਊਗਾ ਉਹ ਜ਼ਰੂਰ ਦੋਸ਼ੀ ਨੂੰ ਕੱਢ ਕੇ ਸਾਡੇ ਸਾਹਮਣੇ ਰੱਖਣਗੇ ਵੀ ਇਹ ਦੋਸ਼ੀ ਹੈ, ਤੇ ਮਾਨਯੋਗ ਜੋ ਕੋਰਟ ਹੈ ਉਹਦੇ ਤੇ ਸਾਨੂੰ ਬਹੁਤ ਜ਼ਿਆਦਾ ਮਾਣ ਹੈ, ਉਹ ਸਖਤ ਤੋਂ ਸਖਤ ਸਜ਼ਾ ਦੇਵੇਗੀ ਉਹਨੂੰ, ਜੋ ਕਿ ਐਵੇਂ ਦੇ ਜੋ ਵੀ ਦਰਿੰਦੇ ਨੇ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਵੀ ਉਹ ਅੱਗੇ ਵਾਸਤੇ ਐਵੇਂ ਦੀਆਂ ਹਰਕਤਾਂ ਨਾ ਕਰਨ, ਕਿਉਂਕਿ ਇਹ ਕੋਈ ਛੋਟਾ ਨੁਕਸਾਨ ਤੇ ਹੈ ਨਹੀਂ, ਬਹੁਤ ਵੱਡਾ ਨੁਕਸਾਨ ਹੈ। ਤਕਰੀਬਨ 10-12 ਲੱਖ ਰੁਪਏ ਦਾ ਨੁਕਸਾਨ ਹੈ ਮੇਰੀ ਮੁੱਲ ਲੈ ਕੇ ਸਾਰਾ ਨਾੜ ਜਿਹੜੀ ਮੈਂ ਤੂੜੀ ਬਣਾਈ ਹੋਈ ਹੈ। ਹੁਣ ਇਹਨੂੰ ਮੈਂ ਕਿਵੇਂ ਝੱਲਾਂਗਾ, ਇਹਦੀ ਜੋ ਵੀ ਪੀੜਾ ਹੈ ਮਹਿਸੂਸ ਹੁਣ ਮੈਂ ਕਿਵੇਂ ਕਰ ਰਿਹਾ, ਉਹ ਸਿਰਫ ਮੈਂ ਹੀ ਜਾਣਦਾ। ਮੈਂ ਇੰਨਾ ਜ਼ਿਆਦਾ ਟੁੱਟ ਚੁੱਕਿਆ ਵੀ ਮੈਂ ਕੁਛ ਬਿਆਨ ਵੀ ਨਹੀਂ ਕਰ ਸਕਦਾ ਇਸ ਟਾਈਮ ਤਾਂ।
ਤੋ ਇਸੇ ਲਈ ਮੈਂ ਹੁਣ ਫਤਿਹ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ 7 ਤਰੀਕ ਪਿੰਡ ਜੋਧਪੁਰ ਸਾਹਿਬ ਬਲਜਿੰਦਰ ਸਿੰਘ ਦੇ ਇੱਥੇ ਮੇਨ ਰੋਡ ਦੇ ਕੁੱਪ ਲੱਗੇ ਸੀਗੇ। ਸਾਨੂੰ 3:30 ਵਜੇ ਸਾਹਿਬ ਗੁਰਦੇਵ ਸਿੰਘ ਜਦੋਂ ਉੱਠ ਕੇ ਬਾਹਰ ਨਿਕਲਿਆ, ਇਹਨੇ ਵੇਖਿਆ ਵੀ ਅੱਗ ਲੱਗੀ ਹੈ। ਇਹਨੇ ਆ ਕੇ ਬਾਬਾ ਜੀ ਨੂੰ ਫੋਨ ਕੀਤਾ ਵੀ ਬਾਬਾ ਜੀ ਫੋਨ ਕਰੋ ਉਹਨੂੰ। ਇਹਨੇ ਚੱਕਿਆ ਨਹੀਂ, ਇਹਨੇ ਮੈਨੂੰ ਫੋਨ ਕੀਤਾ। ਅਸੀਂ ਇੱਥੇ ਜਦੋਂ ਆਏ ਆ, ਉਦੋਂ ਅੱਗ ਲੱਗੀ ਸੀ। ਜਿੰਨੇ 10-12 ਕੁੱਪ ਨੇ, ਸਾਰਿਆਂ ਨੂੰ ਅੱਗ ਘੁੰਮ ਗਈ ਚਾਰ ਚੁਫੇਰੇ। ਤੇ ਅਸੀਂ ਤਕਰੀਬਨ ਅੱਧਾ ਪਿੰਡ ਉਦੋਂ ਆ ਗਿਆ, ਬਾਰੋ ਬਾਰੀ 4:15, 4 ਵਜੇ ਸਾਰੇ ਇੱਥੇ ਇਕੱਠੇ ਹੋ ਗਏ ਆ। ਅਸੀਂ ਇਹੋ ਸੋਚਿਆ ਵੀ ਸਾਡੇ ਕੋਲ ਅੱਗ ਬੁਝਣੀ ਹੈ ਨਹੀਂ ਗੀ, ਕਿਉਂਕਿ ਪਹਿਲਾਂ ਤਾਂ ਕੋਈ ਤਿਆਰੀ ਤਾਂ ਹੈ ਨਹੀਂ ਸੀ। ਉਦੋਂ ਹੀ ਸੋਚ ਸਾਚ ਕੇ ਫਿਰ ਇਹ ਚਲੇ ਗਿਆ। ਬਾਅਦ ਸਾਹਿਬ ਬਲਜਿੰਦਰ ਸਿੰਘ ਆਇਆ, ਇਹਨੇ ਆਣ ਕੇ ਤੇ ਫਿਰ ਮਸ਼ੀਨ ਲਿਆਂਦੀ ਤੇ ਕੰਮ ਸ਼ੁਰੂ ਕਰਤਾ। ਪਰ ਅਸੀਂ ਇਹਨੂੰ ਉਦੋਂ ਵੀ ਆਖਿਆ ਵੀ ਆਪਾਂ ਨੂੰ ਖਰਚਾ ਉੱਤੇ ਪੈਣਾ ਹੀ ਹੈ, ਬਚਣਾ ਕੁਛ ਨਹੀਂ ਹੈਗਾ। ਵੀ ਅੱਗ ਬੁਝਦੀ ਤੇ ਹੈ ਨਹੀਂ, ਤੂੜੀ ਦੀ ਅੱਗ ਬੁਝਦੀ ਨਾ, ਤੂੜੀ ਨਾ ਰੂੜੀ ਦੀ ਅੱਗ ਬੁਝਦੀ ਹੈ ਨਹੀਂ ਹੈਗੀ। ਇਹਨਾਂ ਵੀ ਕਾਫੀ ਜ਼ੋਰ ਲਾਇਆ, ਇੱਕ ਟਰੈਕਟਰ ਲਾਇਆ, ਹੋਰ ਸਾਰੇ ਬੰਦੇ ਲੱਗੇ, ਕੋਈ ਤੂੜੀ ਖਿਲਾਰ, ਕਦੀ ਕੁਛ ਕਰ, ਪਰ ਕੰਟਰੋਲ ਨਹੀਂ ਹੋਇਆ ਕਿ ਉਹ ਅੱਧੀ ਤੇ ਬਾਰ-ਬਾਰ ਅੱਗ ਫੈਲ ਚੁੱਕੀ ਹੈ, ਸਾਡੇ ਕੋਲ ਤਾਂ ਬੁਝੀ ਨਹੀਂ ਹੈਗੀ। ਤੇ ਨੁਕਸਾਨ ਕੁਛ ਪਤਾ ਨਹੀਂ ਗਾ, ਕਿਉਂਕਿ ਰਾਤ ਅੱਗ ਲੱਗੀ ਹੈ, ਕਿਸ ਟਾਈਮ ਲੱਗੀ ਹੈ, 12 ਵਜੇ ਲੱਗੀ ਹੈ, 1 ਵਜੇ ਲੱਗੀ ਹੈ।
ਕਾਰਨ ਹੋਇਆ ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਅਸੀਂ ਜੇ 4 ਵਜੇ ਵੇਖੀ, 3:30 ਵਜੇ ਆ ਕੇ।
ਕੋਈ ਸਾਜ਼ਿਸ਼ ਦੇ ਤਹਿਤ ਵੀ ਹੋ ਸਕਦਾ ਹੈ।
ਕੁਛ ਵੀ ਹੋ ਸਕਦਾ, ਜਦੋਂ ਅਸੀਂ ਵੇਖਿਆ ਨਹੀਂ ਹੈਗਾ ਤੇ ਅਸੀਂ ਕਿਸ ਤਰ੍ਹਾਂ ਬਿਆਨ ਦੇ ਸਕਦੇ ਹਾਂ?
ਕਿਸੇ ਤੇ ਕੋਈ ਸ਼ੱਕ?
ਅਜੇ ਤੱਕ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈਗਾ।
ਪੁਲਿਸ ਕੰਪਲੇਂਟ ਕੀਤੀ ਗਈ ਹੈ?
ਹਾਂ, ਕਰਤੀ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
10 ਕੁ ਲੱਖ ਦਾ ਨੁਕਸਾਨ ਤਾਂ ਹੈਗਾ ਹੀ ਜੀ। ਇਹਨੇ ਜਿਹੜਾ ਬੰਦਾ ਜੇ ਕੋਈ ਕਿਸੇ ਨੇ ਲਾਈ ਹੈ ਤੇ ਉਹ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ ਫੜ ਕੇ।
ਇੱਥੇ ਕੋਈ ਇਹ ਲੱਗਦਾ ਵੀ ਆਪਣੇ ਆਪ ਅੱਗ ਲੱਗ ਸਕਦੀ ਹੈ, ਕੋਈ ਕਾਰਨ ਲੱਗ ਸਕਦਾ ਵੀ ਆਪਣੇ ਆਪ ਹੀ ਅੱਗ ਲੱਗ ਸਕਦੀ ਹੈ?
ਆਪਣੇ ਆਪ ਤਾਂ ਲੱਗ ਨਹੀਂ ਸਕਦੀ।
ਕੋਈ ਤੁਹਾਨੂੰ ਲੱਗਦਾ ਵੀ ਕੋਈ ਐਵੇਂ ਦੀ ਜਗ੍ਹਾ ਇੱਥੇ ਹੈ ਵੀ ਜਿਹਦੇ ਕਰਕੇ?
ਕੋਈ ਤਾਰ
ਕੋਈ ਲਾਈਟ ਨਹੀਂ, ਕੁਛ ਨਹੀਂ ਹੈਗਾ।
ਇੱਥੇ ਹੈ ਹੀ ਨਹੀਂ।
ਆਪਣੇ ਆਪ ਤੇ ਲੱਗ ਨਹੀਂ ਸਕਦੀ।
ਰਾਹ ਚੱਲਦਾ ਕੀ ਪਤਾ ਕੋਈ ਬੀੜੀ ਪੀ ਕੇ ਜਾਂਦਾ ਸੁੱਟ ਗਿਆ ਹੈ ਜਾਂ ਕਿਸ ਤਰ੍ਹਾਂ ਕਿਸੇ ਜਾਣ ਕੇ ਲਾਈ।
ਉਹ ਲੱਗ ਗਈ ਨਾ, ਜਦੋਂ ਬੀੜੀ ਸੁੱਟਤੀ ਜਾਂ ਕੋਈ ਅੱਗ ਤੇ ਫਿਰ ਲੱਗਣ ਦਾ ਕਾਰਨ ਤਾਂ ਬਣ ਗਿਆ ਨਾ। ਉਹ ਕਾਰਨ ਇਹੋ ਹੀ ਹੈ ਵੀ ਆਪਣੇ ਆਪ ਤਾਂ ਅੱਗ ਲੱਗ ਨਹੀਂ ਸਕਦੀ, ਕੋਈ ਹੈ ਹੀ ਨਹੀਂ, ਅੱਗ ਲੱਗਣ ਦਾ ਸਾਧਨ ਹੀ ਕੋਈ ਨਹੀਂ।
ਤਕਰੀਬਨ ਕਿੰਨੇ ਕਿੱਲਿਆਂ ਦੀ ਸੀ ਇਹ ਤੂੜੀ?
ਤੂੜੀ ਇਹਦੀ 60-70 ਕਿੱਲੇ ਆਪਣੀ ਸੀ, ਬਾਕੀ ਇਹਨੇ ਮੁੱਲ ਲੈ ਕੇ ਬਣਾਈ ਸੀ।
ਹੋਣੀ 150 ਟਰਾਲੀ।
ਜ਼ਿਆਦਾ ਹੀ ਹੋਣੀ ਹੈ।
ਜ਼ਿਆਦਾ।
ਵਾਹਿਗੁਰੂ ਕੀ ਫਤਿਹ। ਜੋ ਕਿ
ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਕੀ ਕਾਰਨ ਹੋਇਆ ਯਾਰ?
ਕਾਰਨ ਇਹ ਆ ਵੀ ਕੋਈ ਹੱਲੇ ਤੱਕ ਨਹੀਂ ਪਤਾ ਹੈਗਾ ਕਾਰਨ। ਬਲਜਿੰਦਰ ਸਿੰਘ ਬਾਹਰ ਗਿਆ ਹੋਇਆ ਸੀਗਾ, ਚੰਡੀਗੜ੍ਹ ਇਹ ਕੰਮ ਕਰਦਾ ਆ। ਇਹਦੇ ਮਗਰੋਂ ਰਾਤ ਨੂੰ 12 ਵਜੇ ਕਿਸੇ ਨੇ ਅੱਗ ਲਾਈ ਆ। ਉਹ ਨਹੀਂ ਪਤਾ ਲੱਗਦਾ ਕਿਹਨੇ ਲਾਈ ਆ ਤੇ ਕਿਹਨੇ ਨਹੀਂ ਲਾਈ। ਸਾਨੂੰ ਅਸੀਂ ਤਾਂ 4 ਵਜੇ ਉੱਠ ਕੇ ਦੇਖਿਆ, ਸਾਰੇ ਕੁੱਪ ਸੜ ਗਏ ਸੀ।
ਕੀ ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਅੱਗ ਲੱਗਣ ਦਾ? ਕੋਈ ਸਾਜ਼ਿਸ਼ ਹੈ ਜਾਂ ਕੁਛ ਹੈ?
ਸਾਜ਼ ਤਾਂ ਹੈ ਹੀ ਆ, ਕਿਸੇ ਦੀ ਕਿਸੇ ਤਾਂ ਹੈ ਹੀ ਆ। ਹੁਣ ਆਪਣੇ ਆਪ ਤਾਂ ਅੱਗ ਲੱਗ ਨਹੀਂ ਸਕਦੀ ਕਿਸੇ, ਸਾਜ਼ ਤਾਂ ਹੈ ਹੀ ਆ ਜ਼ਰੂਰ ਆ।
ਕੀ ਕਾਰਵਾਈ ਜਿਹੜੀ ਹੈ ਇਹਨਾਂ ਤੇ ਇਸ ਨੂੰ ਪਤਾ ਕਰਨ ਵਾਸਤੇ ਤੁਸੀਂ ਕਰਵਾ ਰਹੇ ਹੋ?
ਕਾਰਵਾਈ ਤਾਂ ਅਸੀਂ ਤਾਂ ਕਹਿੰਦੇ ਵੀ ਜਿਹੜਾ ਦੋਸ਼ੀ ਆ ਉਹ ਫੜਿਆ ਜਾਵੇ ਤੇ ਕੋਈ ਦੇਖਦੇ ਆ, ਦੇਖਭਾਲ ਕਰ ਰਹੇ ਜੀ ਉਹਦੀ, ਜਿੱਦਾਂ ਦਾ ਹੋਇਆ ਮੌਕੇ ਤੇ ਹੋਇਆ ਫੜਵਾ ਦਾਂਗੇ ਪੁਲਿਸ ਵਾਲਿਆਂ ਨੂੰ। ਹਾਂਜੀ।